ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਾਕਿਸਤਾਨ ਗਿਆ ਜਥਾ ਅੱਜ ਭਾਰਤ ਵਾਪਸ ਪਰਤਿਆ, ਜਿਸ ਦੇ ਨਾਲ ਉਸ ਬਜ਼ੁਰਗ ਦੀ ਮ੍ਰਿਤਕ ਦੇਹ ਵੀ ਭਾਰਤ ਪਹੁੰਚੀ ਹੈ, ਜਿਨ੍ਹਾਂ ਦੀ ਲਾਹੌਰ 'ਚ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਸੀ। ਲੁਧਿਆਣਾ ਦੇ ਮਾਡਲ ਟਾਊਨ ਵਾਸੀ 70 ਸਾਲਾ ਪ੍ਰੇਮ ਸਿੰਘ ਬੜੇ ਚਾਅ ਨਾਲ ਗੁਰਪੁਰਬ ਮਨਾਉਣ ਲਈ ਪਾਕਿਸਤਾਨ ਦੇ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਗਏ ਸਨ। ਪ੍ਰੇਮ ਸਿੰਘ ਦਾ ਜਨਮ ਪਾਕਿਸਤਾਨ 'ਚ ਹੀ ਹੋਇਆ ਸੀ। ਪ੍ਰੇਮ ਸਿੰਘ ਪਹਿਲੀ ਵਾਰ ਪ੍ਰਕਾਸ਼ ਪੁਰਬ ਮਨਾਉਣ ਲਈ ਪਾਕਿਸਤਾਨ ਗਏ ਸਨ, ਜਿਸ ਨੂੰ ਲੈ ਕੇ ਉਹ ਤੇ ਉਹਨਾਂ ਦਾ ਪਰਿਵਾਰ ਕਾਫੀ ਖੁਸ਼ ਸਨ। ਪਰ ਕਿਸੇ ਨੂੰ ਕੀ ਪਤਾ ਸੀ ਕਿ ਉਹਨਾਂ ਦੀ ਯਾਤਰਾ ਜ਼ਿੰਦਗੀ ਦਾ ਆਖਰੀ ਸਫ਼ਰ ਸਾਬਤ ਹੋਏਗਾ।
ਤੇ ਕੱਲ ਸਾਨੂੰ 9:30 ਵਜੇ ਫੋਨ ਆਇਆ ਵੀ ਅਟੈਕ ਹੋ ਗਿਆ ਉਹਨਾਂ ਨੂੰ, ਬਿਮਾਰ ਹੋ ਗਏ ਸੀਗੇ ਉੱਥੇ, ਤੇ ਉਹਦੇ ਨਾਲ ਅਸੀਂ ਇੱਕਦਮ ਘਬਰਾ ਗਏ। ਉਹਨਾਂ ਨੂੰ ਇੱਕਦਮ ਬੀਪੀ ਵਧਣ ਨਾਲ ਅਟੈਕ ਆ ਗਿਆ। ਜਾਣ ਲੱਗੇ ਤਾਂ ਬੜਾ ਖੁਸ਼ ਸੀਗੇ ਵੀ ਮੈਂ ਜਾ ਰਿਹਾ ਵਾਂ, ਤੇ ਅਸੀਂ ਹਜੇ ਥੋੜਾ ਮਨਾ ਵੀ ਕਰਿਆ ਸੀ ਵੀ ਥੋੜੇ ਹਾਲਾਤ ਖਰਾਬ ਆ, ਵੀ ਤੁਸੀਂ ਰਹਿਣ ਦਿਓ ਜਾਣ ਨੂੰ, ਪਰ ਉਹ ਕਹਿੰਦੇ ਨਹੀਂ ਮੈਂ ਜਾਣਾ ਵਾ। ਤੇ ਉਹਨਾਂ ਦਾ ਜਨਮ ਵੀ ਇੱਥੇ ਦਾ ਹੀ ਸੀਗਾ, ਪਾਕਿਸਤਾਨ ਦਾ।
ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮਨਾਉਣ ਲਈ 1249 ਸ਼ਰਧਾਲੂਆਂ ਦਾ ਜਥਾ ਪਾਕਿਸਤਾਨ 'ਚ ਗੁਰਧਾਮਾਂ ਦੇ ਦਰਸ਼ਨਾਂ ਲਈ ਗਿਆ ਸੀ। 12 ਨਵੰਬਰ ਨੂੰ ਜਥਾ ਪਾਕਿਸਤਾਨ ਲਈ ਰਵਾਨਾ ਹੋਇਆ ਸੀ, ਜਿਸ ਦੇ ਬਾਅਦ ਅੱਜ ਇਹ ਜਥਾ ਭਾਰਤ ਵਾਪਸ ਪਰਤਿਆ ਹੈ।